ਹਾਂ, ਲਾਈਨ ਵਾਰ ਜਾਣਾ ਸਾਰਿਆਂ ਨੇ ਪੂਰੇ ਵਧੀਆ ਡਿਸਪਲਿਨ ਨਾਲ, ਕੋਈ ਕਿਸੇ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਸਾਥੀਓ, ਇਹ ਜਿਹੜਾ ਹਰਪਾਲ ਸਿੰਘ ਪਾਲਾ, ਇਹ ਨਾਰੇ ਲਾਉਂਦਾਬਾਦ। ਸਾਡੇ ਜਿਹੜੇ ਜਗਾੜੂ ਰੇਹੜੇ ਆ, ਉਹ ਚਾਲੂ ਕਰਨ ਤੇ ਨਹੀਂ ਤਾਂ ਅਸੀਂ ਇਹ ਤੋਂ ਅੱਗੇ ਜਿਹੜਾ
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਗਾੜੂ ਰੇਹੜਾ ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਓਏ ਸਰਕਾਰ ਮੁਰਦਾਬਾਦ। ਜਗਾੜੂ ਰੇਹੜੀਆਂ ਵਾਲੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਗਾੜੂ ਰੇਹੜੀਆਂ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਗਾੜੂ ਰੇਹੜੀਆਂ ਬੰਦ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਨੂੰ ਕੰਮ ਦਾ ਵਾਅਦਾ ਕਰਨ ਵਾਲੀ ਭਗਵੰਤ ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਚਾਕ ਕਰੋ ਆਪਣੀ ਆਪ ਕਰੋ। ਤੇਰੀ ਇਹ ਸਰਕਾਰ ਮੁਰਦਾਬਾਦ, ਮੁਰਦਾਬਾਦ, ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਵਾਲੀ। Hello, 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 hello. ਜਿੰਦਾਬਾਦ, ਜਿੰਦਾਬਾਦ। ਜਗਾੜੂ ਰੇਹੜੀਆਂ ਬੰਦ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਾਗ ਸਿੰਘ ਮਚਾਕੀ ਹੈ ਜੀ, ਮੈਂ ਫਰੀਦਕੋਟ ਰੇਹੜਾ ਯੂਨੀਅਨ, ਮੋਟਰਸਾਈਕਲ ਰੇਹੜਾ ਯੂਨੀਅਨ ਦਾ ਪ੍ਰਧਾਨ ਹੈ ਜੀ।
ਤਾਂ ਜੀ, ਕੀ ਕਹਿਣਾ, ਸਰਕਾਰ ਤਾਂ ਇੱਕ ਪਾਸੇ ਰੋਜ਼ਗਾਰ ਦੇ ਦਾ ਦਾਅਵੇ ਕਰਦੀ ਹੈ ਨਾ?
ਹਾਂਜੀ।
ਪਰ ਦੂਜੇ ਪਾਸੇ ਤੁਸੀਂ ਕਹਿਣਾ ਵੀ ਤੁਹਾਡਾ ਰੋਜ਼ਗਾਰ ਖੋਹਿਆ ਜਾ ਰਿਹਾ ਹੈ।
ਹਾਂਜੀ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਕਿ ਜਿਹੜੇ ਮੋਟਰਸਾਈਕਲ ਰੇਹੜੇ ਪਹਿਲਾਂ ਸਾਡੇ ਚੱਲਦੇ ਸੀਗੇ, ਜਿਵੇਂ ਪਹਿਲਾਂ ਚਲਾਏ ਸੀ, ਸਰਕਾਰ ਸਾਡੇ ਉਵੇਂ ਚਲਾਵੇ ਜੀ। ਇੱਕ ਸਾਡੇ ਟ੍ਰੈਫਿਕ ਵਾਲਿਆਂ ਵੱਲੋਂ 5-5 ਹਜ਼ਾਰ ਦੇ ਚਲਾਨ ਕੱਟੇ ਗਏ ਆ ਜੀ। ਉਹ ਸਾਡੇ ਜਿਹੜੇ ਬੰਦਿਆਂ ਦੇ, ਮਜ਼ਦੂਰਾਂ ਦੇ ਚਲਾਨ ਕੱਟੇ ਗਏ ਆ ਜੀ, ਉਹ ਸਰਕਾਰ ਸਾਡੇ ਜਿਹੜੇ ਉਹ ਕੈਂਸਲ ਕਰੇ ਜੀ। ਜਿਹੜੇ ਮਜ਼ਦੂਰਾਂ ਦੇ ਸਾਡੇ ਵਿਚਾਰਿਆਂ ਨੇ ਕਿਸੇ ਨੇ ਕਰਜ਼ਾ ਲੈ ਕੇ, ਕਿਵੇਂ ਮਤਲਬ ਕਿ ਉਧਾਰੇ ਸੁਧਾਰੇ ਪੈਸੇ ਲੈ ਕੇ ਰੇਹੜੇ ਬਣਾਏ ਆ ਜੀ, ਉਹਨਾਂ ਦੇ ਜਿਹੜੇ ਰੇਹੜੇ ਬੌਂਡ ਕੀਤੇ ਗਏ ਜੀ, ਉਹ ਸਾਡੇ ਜਿਹੜੇ ਆ ਜੀ ਛੱਡੇ ਜਾਣ ਜੀ। ਤੇ ਦੂਸਰੇ ਨੰਬਰ ਤੇ ਜੀ ਜਿਹੜਾ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਕੰਮ ਕਾਰੋਬਾਰ ਜਿਹੜਾ ਚਲਾਇਆ ਜਾਵੇ ਜੀ, ਇਹੀ ਸਾਡੀ ਮੰਗ ਹੈ ਜੀ।
ਚਲਾਨ ਕਿਸ ਚੀਜ਼ ਦੇ ਕੱਟੇ ਗਏ ਹੈਗੇ?
ਚਲਾਨ ਜੀ ਕਿਸੇ ਕੋਲੇ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਦੀ ਆਰਸੀ ਸੀਗੀ, ਕਿਸੇ ਕੋਲੇ ਡਰਾਈਵ ਲਾਇਸੈਂਸ ਨਹੀਂ ਸੀਗਾ, ਕਿਸੇ ਕੋਲੇ ਜਿਵੇਂ ਕਹਿ ਦਈਏ ਉਹਨੇ ਵੀ ਕਾਪੀ ਵੀ ਹੈ ਨਹੀਂ ਸੀ, ਉਹਨਾਂ ਦੇ ਚਲਾਨ ਕੱਟੇ ਗਏ ਜੀ।
ਤੇ ਹੁਣ ਸਰਕਾਰ ਇਹਦੇ ਵੱਲ ਕੋਈ ਧਿਆਨ ਦਿੰਦੀ ਆ ਜਾਂ ਨਹੀਂ, ਫਿਰ ਕੀ ਤੁਹਾਡਾ ਅਗਲਾ ਸਟੈਪ ਹੋਵੇਗਾ?
ਸਰਕਾਰ ਸਾਡੇ ਵੱਲ ਜਿਹੜਾ ਧਿਆਨ ਦੇ ਰਹੀ ਹੈ ਜੀ, ਉਹ ਤਾਂ ਟ੍ਰੈਫਿਕ ਪੁਲਿਸ ਵਾਲੇ ਕਹਿੰਦੇ ਆ ਜੀ ਵੀ ਅਸੀਂ ਤਾਂ ਬੌਂਡ ਹੀ ਕਰਾਂਗੇ, ਤੁਹਾਡੇ ਬੰਦ ਕਰਾਂਗੇ ਜੀ। ਹਾਂਜੀ।
ਤੇ ਅੱਜ ਫਿਰ ਤੁਸੀਂ ਕੀ ਕੀਤਾ ਹੈ ਤੁਹਾਡੇ ਵੱਲੋਂ?
ਅਸੀਂ ਜਿਹੜਾ ਜੀ ਸਭ ਤੋਂ ਪਹਿਲਾਂ ਅਸੀਂ ਮੰਡੀ ਦੇ ਵਿੱਚ ਇਕੱਠੇ ਹੋਏ ਆ ਜੀ, ਦਾਣਾ ਮੰਡੀ ਦੇ ਵਿੱਚ ਜੋ ਸਾਡੇ ਸਾਥੀ ਆਏ ਆ, ਬਾਹਰੋਂ ਵੀ ਆਏ ਆ, ਬਾਹਰਲੇ ਸ਼ਹਿਰਾਂ ਤੋਂ ਵੀ ਆਏ ਆ, ਸਾਦਿਕ ਤੋਂ ਵੀ ਆਏ ਆ, ਕੋਟਕਪੂਰੇ ਤੋਂ ਵੀ ਆਏ ਆ ਜੀ। ਅਸੀਂ ਇਹਨਾਂ ਨੂੰ ਬੁਲਾਇਆ ਜੀ ਵੀ ਆਪਾਂ ਸੰਘਰਸ਼ ਵਿੱਢਣਾ ਜੀ। ਇੱਥੋਂ ਬਾਅਦ ਅਸੀਂ ਰੋਸ ਮਾਰਚ ਕਰਾਂਗੇ ਜੀ। ਰੋਸ ਮਾਰਚ ਕਰਕੇ ਅਸੀਂ ਘਰਿੰਜਾ ਚੌਂਕ ਤੱਕ ਜਾ ਕੇ ਉਸ ਤੋਂ ਬਾਅਦ ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ ਜੀ। ਵੀ ਜੇ ਸਾਡੇ ਰੇਹੜੇ ਨਾ ਚਲਾਏ ਜੀ ਤੇ ਅਸੀਂ ਸਾਡੀ ਬੇਨਤੀ ਇਹੀ ਹੈ ਜੀ। ਹਾਂ, ਨਹੀਂ ਅਸੀਂ ਵੱਡਾ ਵੀ ਪ੍ਰੋਗਰਾਮ ਲਿਖਾਂਗੇ ਜੀ, ਜ਼ਿਲ੍ਹਾ ਪੱਧਰ ਦੇ ਧਰਨੇ ਲਾਵਾਂਗੇ ਜੀ। ਹਾਂਜੀ, ਨਾਲ ਬੱਚਿਆਂ ਨੂੰ ਵੀ ਲਿਆਵਾਂਗੇ।
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ। ਇਹ ਸਾਡਾ ਜੀ ਜਿਹੜਾ ਰੁਜ਼ਗਾਰ ਆ, ਇਹ ਰੇਹੜਾ ਜਗਾੜੂ ਰੇਹੜੇ ਆ ਜਿਹੜੇ, ਇਹ ਸਾਡਾ ਜੀ ਜਿਹੜਾ ਰੁਜ਼ਗਾਰ ਆ, ਅਸੀਂ ਇਹਦੇ ਤੇ ਆਪਦਾ ਘਰ ਦਾ ਜਿਹੜਾ ਗੁਜ਼ਾਰਾ ਮਸਾਂ ਤੋਰਦੇ ਆ ਜੀ। ਇਹ ਹੁਣ ਸਰਕਾਰ ਜਿਹੜੀ ਹੈ ਬੰਦ ਕਰਨ ਤੇ ਆਂਦੀ ਆ ਜੀ। ਇਸ ਕਰਕੇ ਅਸੀਂ ਇਕੱਠੇ ਹੋਏ ਆ ਵੀ ਸਾਡੇ ਰੇਹੜੇ ਜਿਹੜੇ ਆ ਇਹ ਬੰਦ ਨਾ ਹੋਣ, ਨਾਲੇ ਚਲਾਨ ਕੱਟੀ ਜਾਂਦੇ ਆ। ਅਸੀਂ ਮਸਾਂ 200-300 ਰੁਪਈਆ ਦਿਹਾੜੀ ਬਣਾਉਣੇ, ਕਦੇ 500 ਬਣ ਗਿਆ, ਕਦੇ 400 ਬਣ ਗਿਆ। ਉਹਦਾ ਅਸੀਂ ਸੌਦਾ ਪੱਤਾ ਲਿਜਾ ਕੇ ਆਪਦਾ ਗੁਜ਼ਾਰਾ ਮਸਾਂ ਘਰ ਦਾ ਚੁੱਲ੍ਹਾ ਤਪਾਉਣੇ ਜੀ। ਇਹਨਾਂ ਨੇ ਹੁਣ 5-5 ਹਜ਼ਾਰ ਦੇ ਚਲਾਨ ਕੱਟਤੇ ਆ। ਉਹਦੇ ਵਿੱਚ ਦੱਸੋ ਜੀ ਹੁਣ ਕਿਵੇਂ 5000 ਰੁਪਈਆ ਮਜ਼ਦੂਰ ਜਿਹੜਾ ਉਹ ਕਿਵੇਂ ਤਾਰੂਗਾ? ਇਸ ਕਰਕੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਸਾਡਾ ਜਿਹੜਾ ਜਗਾੜੂ ਰੇਹੜੇ ਆ ਇਹ ਚੱਲਣ ਦੇਣ ਤੇ ਅਸੀਂ ਆਪਦਾ ਘਰ ਦਾ ਜਿਹੜਾ ਟਾਈਮ ਪਾਸ ਜਿਹੜਾ ਮਜ਼ਦੂਰ ਜਿਹੜੇ ਉਹ ਚਲਾਈ ਜਾਣ।
ਇਹਦੇ ਵਿੱਚ ਕਈ ਵਾਰ ਲੋਕ ਸਵਾਲ ਚੁੱਕ ਦਿੰਦੇ ਨੇ ਕਿ ਜਗਾੜੂ ਜਿਹੜੇ ਕਾਰਨ ਕਈ ਹਾਦਸੇ ਵਾਪਰ ਜਾਂਦੇ ਆ ਨਾ, ਤੇ ਜਿਹਦੇ ਕਾਰਨ ਹੀ ਹੁਣ ਸਰਕਾਰ ਵੱਲੋਂ ਸਖਤਾਈ ਕੀਤੀ। ਦੂਜੇ ਪਾਸੇ ਨਾਲ ਕਹਿ ਜਾਂਦੇ ਆ ਕਈ ਵਾਰ ਇਹਨਾਂ ਵਿੱਚ ਜਿਹੜੇ ਮੋਟਰਸਾਈਕਲ ਲੱਗੇ ਹੋਣ ਉਹਨਾਂ ਦੇ ਵਿੱਚ ਕਾਪੀਆਂ ਨਹੀਂ ਹੁੰਦੀਆਂ ਇਹਨਾਂ ਦੀਆਂ, ਕੀ ਵਾਕਈ ਇਹ ਚੀਜ਼ ਹੈ ਕਿ ਕੀ ਕਾਰਨ ਹੈ ਮਨ ਦੇ ਵਿੱਚ?
ਕਾਪੀਆਂ ਚਲੋ ਹੋ ਸਕਦਾ ਜੀ ਕਿਸੇ ਦੀਆਂ ਨਾ ਹੋਣ ਇੱਕ ਅੱਧੇ ਦੀਆਂ, ਪਰ ਨਹੀਂ ਸਾਰਿਆਂ ਕੋਲੇ ਕਾਪੀਆਂ ਹੈਗੀਆਂ ਤੇ ਸਾਰਿਆਂ ਕੋਲ ਲਾਇਸੈਂਸ ਵੀ ਹੈਗੇ ਆ ਤੇ ਕੋਈ ਇਹੋ ਜਿਹੀ ਗੱਲ ਨਹੀਂ, ਨਾ ਹੀ ਕਦੇ ਹਾਦਸਾ ਵਾਪਰਿਆ। ਕਈ ਵਾਰ ਹੁਣ ਆਹ ਜਿਹੜਾ ਕਿਸਾਨ ਦੀ ਬੀਜ ਬਿਜਾਈ ਹੋਈ ਹੈ, ਇਹ ਮਜ਼ਦੂਰਾਂ ਨੇ ਜਗਾੜੂ ਰੇਹੜਿਆਂ ਨੇ ਕਰਾਈ ਆ। ਬੀਜ ਜਿਹੜਾ 5-7 ਬੋਰੀਆਂ, 10 ਬੋਰੀਆਂ ਤਾਂ 5-7 ਤਾਈਂ ਲਿਜਾਂਦੇ ਆ, ਬੀਜ ਵੀ ਲੈ ਜਾਂਦੇ ਆ, ਰੇਹ ਵੀ ਲੈ ਜਾਂਦੇ ਆ, ਫਿਰ ਸਬਜ਼ੀਆਂ ਵੀ ਪਿੰਡਾਂ ਦੇ ਵਿੱਚ ਜਿਹੜੇ ਆ ਜਗਾੜੂ ਰੇਹੜੇ ਵੇਚਦੇ ਆ। ਫਿਰ ਜਿਹੜਾ ਛੋਟਾ ਮੋਟਾ ਵਪਾਰੀ ਦਾ ਜਿਹੜਾ ਦੁਕਾਨ ਦਾ ਸੌਦਾ ਪੱਤਾ ਉਹ ਵੀ ਇਹ ਲਿਜਾਂਦੇ ਜੀ। ਇਹ ਤਾਂ ਬਹੁਤ ਇੱਕ ਦੇਸ਼ ਦੀ ਜਿਹੜੀ ਤਰੱਕੀ ਦੇ ਵਿੱਚ ਹਿੱਸਾ ਪਾ ਰਹੇ ਆ, ਲੋਕਾਂ ਦਾ ਜਿਹੜਾ ਸਾਰਿਆਂ ਦਾ ਜੁਗਾੜ ਚਲਾ ਰਹੇ ਆ। ਕੋਈ ਇਹੋ ਜਿਹਾ ਨੁਕਸਾਨ ਵਾਲੀ ਗੱਲ ਅਜੇ ਤਾਈਂ ਨਾ ਕੀਤੀ ਆ ਕਿਸੇ ਰੇਹੜੇ ਨੇ, ਨਾ ਅਜੇ ਹੋਈ ਆ, ਇਹ ਨਹੀਂ ਕੋਈ ਵੀ ਚੱਕਰ ਇਹੋ ਜਿਹਾ।
ਹਾਂ ਜੀ, ਲੰਘ ਜਾਂਦਾ। ਜਿਵੇਂ ਹੁਣ ਜਿਹੜੀ ਸਬਜ਼ੀ ਮੰਡੀ ਆ ਪੁਰਾਣੀ, ਉੱਥੇ ਹੁਣ ਟਰਾਲੀਆਂ ਤਾਂ ਵੜਦੀਆਂ ਨਹੀਂ, ਇਹ ਛੋਟੇ ਰੇਹੜੇ ਆ, ਉੱਥੇ ਰੇਹ ਵੀ ਲੈ ਆਉਂਦੇ ਆ, ਫੀਡ ਵੀ ਲੈ ਜਾਂਦੇ ਦੋ ਚਾਰ ਗੱਟੇ ਪਿੰਡਾਂ ਦੇ ਵਿੱਚ। ਐ ਵਧੀਆ ਇੱਕ ਦੂਜੇ ਨਾਲ ਕਿਸਾਨਾਂ, ਪਿੰਡਾਂ ਦੇ ਜਿਹੜੇ ਕਿਸਾਨ ਉਹਨਾਂ ਦਾ ਇੱਕ ਦੂਜੇ ਨਾਲ ਲੈਣ ਦੇਣ ਬਣਿਆ। ਉਹ ਰੇਹੜੇ ਵਾਲਿਆਂ ਨੂੰ ਕਹਿ ਦਿੰਦੇ ਆ ਵੀ ਸਾਡੀ ਖਲ ਦੀ ਬੋਰੀ ਲੈ ਆਵੀਂ, ਸਾਡੀ ਖੰਡ ਦੀ ਬੋਰੀ ਲੈ ਆਵੀਂ, ਸਾਡਾ ਘਿਓ ਦਾ ਪੀਪਾ ਲੈ ਆਇਓ ਜੇ। ਤੇ ਉਹ ਕਈ ਵਾਰੀ ਫੋਨ ਕਰ ਦਿੰਦੇ ਦੁਕਾਨ ਵਾਲਿਆਂ ਨੂੰ, ਅਸੀਂ ਇੱਥੋਂ ਲੱਦ ਕੇ ਉਹਨਾਂ ਦੇ ਘਰੇ ਆਉਂਦਾ ਹੀ ਪਹੁੰਚਾ ਦਿੰਦੇ ਆ। ਤੇ ਇੱਕ ਦੂਜੇ ਨਾਲ ਬੜੇ ਵਧੀਆ ਸਾਡੇ ਸੰਬੰਧ ਦੁਕਾਨਦਾਰਾਂ ਨਾਲ, ਕਿਸਾਨਾਂ, ਮਜ਼ਦੂਰਾਂ ਨਾਲ ਬਣੇ ਆ। ਕੋਈ ਇਹੋ ਜਿਹੀ ਅਜੇ ਤਾਈਂ ਕੋਈ ਨਹੀਂ ਹਰਕਤ ਨਹੀਂ ਹੋਈ।